ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਜਸਕਰਨ ਸਿੰਘ ਢਿੱਲੋਂ ਆ ਜੀ।
ਤੇ ਢਿੱਲੋਂ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਇਹ ਸਾਈਕਲ ਰੈਲੀ ਕੱਢੀ?
ਦੇਖੋ, ਇਹ ਅਸੀਂ ਇੱਕ ਅਵੇਅਰਨੈਸ ਲਈ ਰੈਲੀ, ਸਾਈਕਲ ਰੈਲੀ ਸਵੇਰੇ ਸਵੇਰੇ ਕੱਢੀ ਆ ਵੀ ਵੋਟ ਪਾਉਣਾ ਬਹੁਤ ਜ਼ਰੂਰੀ ਆ ਤੇ ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਆ।
ਹੂੰ
ਜਿੱਥੇ ਵੋਟ ਪਾਉਣਾ ਜ਼ਰੂਰੀ ਹੈ, ਉੱਥੇ ਵੋਟ ਅੱਛੇ ਬੰਦੇ ਨੂੰ ਪਾਉਣਾ ਬਹੁਤ ਜ਼ਰੂਰੀ ਹੈ। ਅਵੇਅਰ ਹੋ ਕੇ ਸਾਫ਼ ਸੁਥਰੇ ਇਨਸਾਨ ਨੂੰ, ਜਿਵੇਂ ਆਪਾਂ ਸਾਫ਼ ਸੁਥਰਾ ਸ਼ਹਿਰ ਭਾਲਦੇ ਹਾਂ, ਸਾਫ਼ ਸੁਥਰੇ ਇਨਸਾਨ ਨੂੰ ਵੋਟਾਂ ਪਾਵਾਂਗੇ ਤਾਂ ਆਪਣਾ ਸ਼ਹਿਰ ਅੱਗੇ ਵਧੂਗਾ।
ਠੀਕ ਹੈ
ਜੇ ਆਪਾਂ ਬਾਹਰੀ ਬੰਦਿਆਂ ਨੂੰ ਵੋਟਾਂ ਪਾਵਾਂਗੇ ਤਾਂ ਸ਼ਹਿਰ ਦਾ ਨੁਕਸਾਨ ਹੀ ਨੁਕਸਾਨ ਆ। ਅਸੀਂ ਸੋ ਅਸੀਂ ਇਹ ਇੱਕ ਛੋਟਾ ਜਿਹਾ ਸਾਡਾ ਮੈਸੇਜ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਸਾਫ਼ ਸੁਥਰਾ ਸ਼ਹਿਰ ਰੱਖੀਏ ਤੇ ਸਾਫ਼ ਸੁਥਰੇ ਉਮੀਦਵਾਰ ਨੂੰ ਵੋਟਾਂ ਪਾਈਏ।
ਸਰ, ਜੇ ਦੇਖਿਆ ਜਾਵੇ ਫੋਰਨ ਦੇ ਵਿੱਚ ਤੁਸੀਂ ਰਹਿੰਦੇ ਹੋ, ਫੋਰਨ ਤੋਂ ਤੁਸੀਂ ਇੱਥੇ ਆਏ ਹੋ ਚੋਣ ਪ੍ਰਚਾਰ ਲਈ ਤੇ ਆਪਣੇ ਫਾਦਰ ਸਾਹਿਬ ਦੇ ਚੋਣ ਪ੍ਰਚਾਰ ਦੇ ਲਈ ਪਹੁੰਚੇ ਹੋ ਤੇ
ਬਿਲਕੁਲ ਬਿਲਕੁਲ ਜੀ, ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਚੋਣ ਪ੍ਰਚਾਰ ਲਈ ਪਹੁੰਚੇ ਆ। ਮੇਰੇ ਫਾਦਰ ਨੇ ਪਿਛਲੇ ਡੇਢ ਮਹੀਨੇ ਤੋਂ ਅਸੀਂ ਇੱਕ ਲੱਗੇ ਹੋਏ ਆ, ਜ਼ੋਰ ਮਾਰ ਰਹੇ ਆ ਤੇ ਬਹੁਤ ਭਰਵਾਂ ਹੁੰਗਾਰਾ, ਤੇ ਮੈਨੂੰ ਲੱਗਦਾ ਲੁਧਿਆਣਾ ਵਾਸੀ ਇਸ ਵਾਰ ਲੁਧਿਆਣੇ ਨੂੰ ਸਾਫ਼ ਕਰਨਗੇ ਤੇ ਸਿਰਫ ਸਾਫ਼ ਸੁਥਰੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟਾਂ ਪਾਉਣਗੇ ਤੇ ਬਾਹਰੀ ਜਿਹੜੇ ਮਾੜੇ ਤੇ ਗੰਧਲੇ ਉਮੀਦਵਾਰ ਨੇ ਉਹਨੂੰ ਸਾਰਿਆਂ ਨੂੰ ਭਜਾਉਣਗੇ।
मैं आपका
ਮੇਰਾ ਨਾਮ ਜਸਲੀਨ ਕੌਰ ਹੈ।
हाँ, क्या मैसेज देना चाहते हो?
ਮੈਂ ਲੁਧਿਆਣੇ ਦੇ ਵੋਟਰਸ ਨੂੰ ਆਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਨੂੰ ਵੋਟ ਪਾਉਣਾ ਆਪਣਾ ਅਧਿਕਾਰ ਹੈ, ਸੋ ਆਪਾਂ ਨੂੰ ਵੱਧ ਚੜ੍ਹ ਕੇ ਵੋਟ ਕਰਨਾ ਚਾਹੀਦਾ ਆ ਤੇ ਆਪਣੇ ਰਾਜਨੀਤਿਕ ਜਿਹੜਾ ਵੀ ਪ੍ਰਦੂਸ਼ਣ ਫੈਲਿਆ ਹੋਇਆ, ਜਿਹੜੀਆਂ ਪਾਰਟੀਆਂ ਆਪਾਂ ਨੂੰ ਗਲਤ ਅ, ਸੂਚੀਆਂ ਦਿੰਦੀਆਂ ਨੇ, ਆਪਾਂ ਨੂੰ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਆਪਣਾ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਆ।
ਯਾਰ, ਸਾਈਕਲ ਰੈਲੀ ਕੱਢੀ ਜਾ ਰਹੀ ਹੈ ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਹੈ?
ਸਾਈਕਲ ਰੈਲੀ ਅਸੀਂ ਸਟਾਰਟ ਕੀਤੀ ਸੀਗੀ ਹੈਪੀ ਫੋਰਜਿੰਗ ਪਾਰਕ ਤੋਂ ਤੇ ਅਸੀਂ ਗਏ।